ਦੋਸਤੋ, ਅਸੀਂ ਅੱਜ ਤੁਹਾਨੂੰ ਸੇਉ ਭਾਜੀ ਬਣਾ ਕੇ ਦਿਖਾਉਣੇ ਆ। ਘਰੇ ਕੋਈ ਵੀ ਸਬਜ਼ੀ ਨਾ ਹੋਵੇ ਤੇ ਦੋ ਮਿੰਟਾਂ ਦੇ ਵਿੱਚ ਬਣ ਜਾਂਦੀ ਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਆਹ ਜਿਹੜਾ ਵਿਕਾਸ ਦਾ ਪੈਕਟ ਆ, ਆਹ ਸੇਉ ਆਉਂਦਾ ਇਹਦੇ 'ਚ, ਇਹ ਵਿਕਾਸ ਵਾਲਿਆਂ ਦਾ ਹੁੰਦਾ ਆ ਅਤੇ ਇਹਦੇ 'ਚ ਲੌਂਗ ਲੂੰਗ ਸਭ ਕੁਝ ਮਿਕਸ ਹੁੰਦਾ ਆ। ਆਹ ਵਿੱਚ ਥੋੜ੍ਹਾ ਜਿਹਾ ਤੇਲ ਪਾ ਤਾ ਅਤੇ ਇਹ ਤੇਲ ਤੋਂ ਬਗੈਰ ਵੀ ਬਣ ਜਾਂਦੀ ਆ ਅਤੇ ਉਹ ਵੀ ਬਹੁਤ ਵਧੀਆ ਬਣਦੀ ਆ। ਤੇਲ ਤੋਂ ਬਗੈਰ ਤੁਹਾਨੂੰ ਫਿਰ ਕਿਸੇ ਦਿਨ ਬਣਾ ਕੇ ਵਿਖਾਵਾਂਗੇ ਅਤੇ ਅੱਜ ਤੁਹਾਨੂੰ ਅਸੀਂ ਤੇਲ ਵਾਲੀ ਵੀ ਬਣਾ ਕੇ ਦਿਖਾਉਣ ਲੱਗੇ ਹਾਂ। ਆਹ ਜੀਰਾ ਪਾਇਆ। ਇਹ ਦੋ ਮਿੰਟਾਂ ਦੇ ਵਿੱਚ ਹੀ ਤਾਜ਼ੀ ਸਬਜ਼ੀ ਬਣ ਜਾਂਦੀ ਆ। ਬੰਦਾ ਕਦੋਂ ਆਉਂਦਾ ਜਾਂਦਾ ਆ ਅਤੇ ਇੱਕ ਇਹ ਲੱਗਦੀ ਬਹੁਤ ਸਵਾਦ ਆ, ਟੇਸਟੀ ਹੁੰਦੀ ਸਬਜ਼ੀ ਇਹ ਅਤੇ ਬਣਦੀ ਬਹੁਤ ਵਧੀਆ ਆ। ਅਤੇ ਇਹ ਦੁੱਧ 'ਚ ਬਣਦੀ ਆ। ਅਤੇ ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਪਾਉਣੀਆਂ ਨੇ ਹਰੀਆਂ ਅਤੇ ਥੋੜ੍ਹੇ ਜਿਹੇ ਪਿਆਜ਼ ਪਾਉਣੇ, ਜ਼ਿਆਦਾ ਪਿਆਜ਼ ਨਹੀਂ ਪਾਉਣੇ, ਥੋੜ੍ਹੇ ਜਿਹੇ ਪਿਆਜ਼ ਪਾਉਣੇ ਨੇ। ਉਹ ਤੁਸੀਂ ਸਬਜ਼ੀ ਉੱਪਰ ਜਿੰਨੀ ਜਿਹੋ ਜਿੰਨੀ ਕੁ ਸਬਜ਼ੀ ਪਾਓ ਬਣਾਓਗੇ ਉਸ ਹਿਸਾਬ ਨਾਲ ਪਾ ਲਿਆ ਜੇ। ਅਤੇ ਜਿਹੜਾ ਬੰਦਾ ਤੇਲ ਨਹੀਂ ਖਾਂ ਇਹ ਖਾਂਦਾ, ਡਾਕਟਰਾਂ ਨੇ ਬੰਦ ਕੀਤਾ ਆ, ਉਹ ਵੀ ਤੁਹਾਨੂੰ ਇੱਕ ਦਿਨ ਸਿਓ ਸਿਓ ਭਾਜੀ ਬਣਾ ਕੇ ਵਿਖਾਵਾਂਗੇ, ਉਹਦੇ 'ਚ ਤੇਲ ਦੀ ਲੋੜ ਨਹੀਂ ਪੈਂਦੀ। ਇਹ ਜਦੋਂ ਥੋੜ੍ਹੇ ਜਿਹੇ ਲਾਲ ਜਿਹੇ ਹੋ ਗਏ, ਉਦੋਂ ਫਿਰ ਮਿਰਚ ਮਸਾਲਾ ਪਾ ਦਿਆਂਗੇ। ਜੋ ਆਪਣੇ ਘਰੇ ਹੁੰਦਾ ਉਹ ਹੀ ਪਾਉਣਾ ਆ, ਸਾਦਾ ਨਮਕ ਮਿਰਚ ਮਸਾਲਾ, ਹੋਰ ਇਹਦੇ ਜ਼ਿਆਦਾ ਕੁਝ ਨਹੀਂ ਪੈਂਦਾ ਅਤੇ ਸਬਜ਼ੀ ਬਹੁਤ ਵਧੀਆ ਬਣਦੀ ਆ। ਦੋ ਮਿੰਟਾਂ ਦੇ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਆ ਬਣ ਕੇ। ਆਹ ਥੋੜ੍ਹੀ ਜਿਹੀ ਹਲਦੀ ਲੱਗਾ ਪਾਉਣ, ਆਹ ਹਲਦੀ ਪਾਈ ਥੋੜ੍ਹੀ ਜਿਹੀ,
ਔਰ ਧਨੀਆ,
ਆਹ ਧਨੀਆ ਆਹ ਧਨੀਆ ਪਾਇਆ ਥੋੜ੍ਹਾ ਜਿਹਾ ਪੀਸਾ,
ਥੋੜ੍ਹਾ ਜਿਹਾ ਗਰਮ ਮਸਾਲਾ,
ਇਹ ਗਰਮ ਮਸਾਲਾ ਪਾ ਤਾ,
ਥੋੜ੍ਹਾ ਜਿਹਾ ਲੂਣ ਪਾਤਾ,
ਆਹ ਨਮਕ ਪਾ ਤਾ, ਥੋੜ੍ਹਾ ਜਿਹਾ ਲੂਣ। ਬਸ ਇਹੋ ਆਈਟਮਾਂ ਪੈਣੀਆਂ ਇਹਦੇ 'ਚ, ਹੋਰ ਕੁਝ ਨਹੀਂ ਪੈਣਾ ਅਤੇ ਇਹਦੇ ਨਾਲ ਹੀ ਬਹੁਤ ਸਵਾਦ ਬਣਦੀ ਆ।
ਆਹ ਦੁੱਧ,
ਆਹ ਦੁੱਧ ਪਾ ਤਾ ਵਿੱਚ,
ਫਿਰ ਪਾਤਾ ਉਸਮੇਂ ਸੇਬ,
ਆਹ ਸੇਉ ਪਾ ਆਹ ਸੇਉ ਪਾ ਤੇ ਹੈਂ।
ਬਸ ਮਾੜਾ ਜਿਹਾ ਇਹਨੂੰ ਗਤਕਾ ਆ ਗਿਆ ਅਤੇ ਬਣ ਕੇ ਤਿਆਰ ਹੋ ਗਈ। ਜਿਹੜੀ ਤੇਲ ਤੋਂ ਬਗੈਰ ਬਣਾਉਣੇ ਆ, ਉਹ ਵੀ ਬਹੁਤ ਸਵਾਦ ਬਣਦੀ ਆ, ਉਹ ਇਹਦੇ ਨਾਲੋਂ ਵੀ ਜ਼ਿਆਦਾ ਸਵਾਦ ਬਣਦੀ ਆ। ਅਤੇ ਉਹ ਤੁਹਾਨੂੰ ਫਿਰ ਦੂਜੀ ਵਾਰ ਅਸੀਂ ਬਣਾ ਕੇ ਵਿਖਾਵਾਂਗੇ। ਅਤੇ ਅੱਜ ਤੇਲ ਵਾਲੀ ਆ।
ਹਰਾ ਧਨੀਆ।
ਆਹ ਥੋੜ੍ਹਾ ਜਿਹਾ ਧਨੀਆ ਪਾ ਤਾ। ਅਤੇ ਇਹ ਬਣ ਕੇ ਬਹੁਤ ਛੇਤੀ ਤਿਆਰ ਹੋ ਜਾਂਦੀ ਆ ਅਤੇ ਚਾ ਇਹ ਤਾਜ਼ੀ ਸਬਜ਼ੀ ਹੁੰਦੀ ਹੈ। ਜਿਵੇਂ ਬੰਦਾ ਕਦੋਂ ਬਾਹਰੋਂ ਆਉਂਦਾ ਆ, ਰਾਤ ਬਰਾਤੇ ਆਉਂਦਾ, ਵਿਆਹ ਸ਼ਾਦੀ ਤੋਂ ਆਉਂਦਾ, ਜਿਵੇਂ ਭੁੱਖ ਲੱਗ ਜਾਂਦੀ ਬੰਦੇ ਨੂੰ, ਅਤੇ ਇਹ ਸਬਜ਼ੀ ਉਸੇ ਟਾਈਮ ਬੰਦਾ ਬਣਾ ਕੇ ਖਾ ਲੈਂਦਾ ਆ। ਇਹ ਤਾਜ਼ੀ ਹੁੰਦੀ ਆ। ਬਸ ਬਣ ਗਈ, ਹੁਣ ਇਹਨੂੰ ਲਾਹ ਲੈਣਾ ਆ। ਇੰਨਾ ਹੀ ਕੰਮ ਸੀਗਾ ਇਹਦਾ। ਜਿਹੜੇ ਉਹ ਦੂਜੇ ਵਿਖਾਉਂਦੇ ਨੇ, ਉਹਦਾ ਬਹੁਤ ਕੁਝ ਵਿਖਾਉਂਦੇ ਨੇ, ਪਰ ਇਹੋ ਹੀ ਹੋਟਲਾਂ 'ਤੇ ਚੱਲਦੀ ਆ। ਜਿਹੜੀ ਹੋਟਲਾਂ 'ਤੇ ਚੱਲਦੀ ਆ, ਉਹ ਇਹ ਸੇਓ ਭਾਜੀ ਆ। ਅਤੇ ਜਿਹੜੇ ਗ੍ਰਾਹਕ ਨੇ ਬੜੇ ਖੁਸ਼ ਹੋ ਕੇ ਹੋਟਲਾਂ ਤੋਂ ਖਾ ਕੇ ਜਾਂਦੇ ਨੇ। ਜ਼ਿਆਦਾ ਕਰਕੇ ਸੇਓ ਭਾਜੀ ਖਾਂਦੇ ਨੇ। ਜਿਹੜੇ ਕਾਰਾਂ ਵਾਲੇ, ਗੱਡੀਆਂ ਵਾਲੇ ਜ਼ਿਆਦਾ ਇਹੋ ਹੀ ਸਬਜ਼ੀ ਖਾਂਦੇ ਨੇ, ਕਿਉਂਕਿ ਤਾਜ਼ੀ ਹੁੰਦੀ ਹੈ ਅਤੇ ਬਣਦੀ ਬਹੁਤ ਬਿਹਤਰੀਨ ਹੈ। ਆਹ ਦੇਖੋ, ਆਹ ਉੱਤੇ ਮਾੜਾ ਜਿਹਾ ਧਨੀਆ ਪਾ ਤਾ, ਆਹ ਬਣ ਗਈ ਜੀ। ਇੰਨਾ ਕੰਮ, ਇੰਨਾ ਟਾਈਮ ਲੱਗਦਾ ਬਣਾਉਣ 'ਤੇ। ਚਲੋ ਜੀ, ਫਿਰ ਤੁਹਾਨੂੰ ਹੁਣ ਅਸੀਂ ਨਾ ਤੇਲ ਤੋਂ ਬਗੈਰ ਵਾਲੀ ਬਣਾ ਕੇ ਵਿਖਾਵਾਂਗੇ। ਜਿਵੇਂ ਡਾਕਟਰ ਤੇਲ ਤੋਂ ਹੜਕ ਦਿੰਦੇ ਨੇ, ਅਤੇ ਇਹ ਬਣਾ ਕੇ ਇਹ ਟ ਤੇਲ ਵਾਲੀ ਵੀ ਟੇਸਟੀ ਬਹੁਤ ਜ਼ਿਆਦਾ ਲੱਗਦੀ, ਜਿਹੜੀ ਬਗੈਰ ਤੇਲ ਤੋਂ ਹੁੰਦੀ ਉਹ ਵੀ ਬਹੁਤ ਸਵਾਦ ਲੱਗਦੀ ਖਾਣ ਦੇ ਵਿੱਚ। ਸਾਰੇ ਵੀਰਾਂ ਅੱਗੇ ਬੇਨਤੀ ਏ, ਇਸ ਪੋਸਟ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਵੇਖਣ ਦਾ।